ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ ਅੱਜ ਹੋਈ, ਕਿਉਂਕਿ ਇਹਦੇ ਵਿੱਚ ਬਹੁਤ ਅਹਿਮ ਮੁੱਦੇ ਵੀ ਸੀ ਕੋਈ, ਉਹ ਵੀ ਸਾਰੇ ਡਿਸਕਸ ਹੋਏ, ਚਾਹੇ ਰੂਟੀਨ ਮੈਟਰ ਸੀ। ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ, ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ, ਜਿਹੜਾ ਸੁੱਕਾ ਬੈਠਾ ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ, ਅਸੀਂ ਤੇਈ ਅੱਠ ਤੋਂ ਇਮੀਡੀਏਟ ਫਰੋਮ ਦਾ ਡੇ ਵਨ ਇਹ ਕਾਰਜ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਸੀ। ਕਈ ਵਾਰੀ ਕਿਉਂਕਿ ਖਰਚ ਜਿਹੜੇ ਹੁੰਦੇ ਆ ਉਹ ਨਾਲ ਦੀ ਨਾਲ ਕਈ ਵਾਰੀ ਕਨਵੇ ਨਹੀਂ ਹੁੰਦੇ। ਆ ਇੱਕ ਮੈਂ ਲਿਸਟ ਜਿਹੜੀ ਆ ਅੱਜ ਹੁਣ ਤੱਕ ਦੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਕਿੰਨਾ ਕਿੰਨਾ ਖਰਚ ਕੀਤਾ ਗਿਆ, ਆਈਟਮ ਬਾਅਦ ਆਈਟਮ ਵਾਈਜ਼। ਸਪੋਜ਼ ਹਲਦੀ, ਮਸਾਲਾ, ਪਾਣੀ, ਹਰਾ ਚਾਰਾ, ਤਰਪਾਲਾਂ, ਚੌਕਰ, ਦਵਾਈ, ਪੈਟਰੋਲ, ਤਰਪਾਲਾਂ, ਉਹਦੇ ਨਾਲ ਮੱਛਰਦਾਨੀਆਂ, ਟਾਰਚਾਂ, ਹਰ ਇੱਕ ਗੁਰਦੁਆਰੇ ਚੋਂ ਕਿੰਨਾ ਸਮਾਨ ਗਿਆ, ਇਹ ਸਾਡਾ ਸਾਰੇ ਦਾ ਸਾਰਾ ਤਕਰੀਬਨ ਹਰ ਇੱਕ ਦਾ ਨੌ ਨੌ ਤੱਕ ਜੋੜ ਵੀ ਲਾਇਆ। ਤੇ ਅੱਜ ਐਗਜ਼ੈਕਟਿਵ ਦੇ ਵਿੱਚ ਇਹ ਦੱਸਿਆ ਵੀ ਗਿਆ ਵੀ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚੋਂ ਕਿੰਨਾ ਕਿੰਨਾ ਜਿਹੜਾ ਆ ਉਹ ਰਾਹਤ ਕਾਰਜਾਂ ਲਈ ਮਾਇਆ ਗਈ ਆ। ਹੁਣ ਤੱਕ ਸਾਡੇ ਸਤੱਤਰ ਲੱਖ ਚਾਲੀ ਹਜ਼ਾਰ ਦੋ ਸੌ ਤੇਤੀ ਰੁਪਈਏ ਇਹ ਵੱਖ-ਵੱਖ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚੋਂ, ਚਾਹੇ ਡੀਜ਼ਲ ਆ, ਇਹ ਸਾਰੀ ਅਮਦਾਦ ਗਈ ਆ, ਜਿਹਦੇ ਅੰਕੜੇ ਆ ਸਾਰੇ। ਜੇ ਕਿਸੇ ਨੇ ਗੁਰਦੁਆਰਾ ਵਾਈਜ਼ ਲੈਣੇ ਹੋਣ ਤਾਂ ਲੈ ਸਕਦਾ, ਪਰ ਜ਼ਰੂਰਤ ਨਹੀਂ। ਇਹਦੇ ਵਿੱਚ ਤਕਰੀਬਨ ਮੋਟੇ ਤੌਰ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਤੇਈ ਲੱਖ ਪਚਾਸੀ ਹਜ਼ਾਰ ਦੋ ਸੌ ਬਾਹਠ ਰੁਪਏ, ਉਹ ਤੋਂ ਇਲਾਵਾ ਮੁਕਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਤਿੰਨ ਲੱਖ ਉਣਾਨਵੇਂ ਹਜ਼ਾਰ ਚਾਰ ਸੌ ਚੌਂਤੀ। ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੌਵੀਂ ਬਾਬਾ ਬਕਾਲਾ ਤਿੰਨ ਲੱਖ ਪੈਂਹਠ ਹਜ਼ਾਰ ਅੱਠ ਸੌ ਬਿਆਲੀ ਰੁਪਏ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ, ਕਿਉਂਕਿ ਵੱਡਾ ਇਫੈਕਟ ਆ ਤੇ ਉੱਥੇ ਕੁਛ ਰਾਸ਼ਨ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਵੀ ਗਿਆ, ਇੱਥੇ ਦੋ ਲੱਖ ਇਕਵੰਜਾ ਹਜ਼ਾਰ ਅੱਠ ਸੌ ਇਕਹੱਤਰ। ਜਾਮਨੀ ਸਾਹਿਬ ਫਿਰੋਜ਼ਪੁਰ ਤੋਂ ਸੋਲਾਂ ਲੱਖ ਅੱਠ ਹਜ਼ਾਰ ਚਾਰ ਸੌ ਅਠੱਤਰ ਰੁਪਈਏ।
ਇਸੇ ਤਰ੍ਹਾਂ ਗੁਰੂ ਕਾ ਬਾਗ ਕੁੱਕੇ ਵਾਲੀ ਦੋ ਲੱਖ ਛੇ ਹਜ਼ਾਰ ਚਾਰ ਸੌ ਤਰਤਾਲੀ ਰੁਪਏ। ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਬਾਰਾਂ ਲੱਖ ਪਚਾਨਵੇਂ ਹਜ਼ਾਰ ਅੱਠ ਸੌ ਅੱਠ ਰੁਪਏ। ਗੁਰਦੁਆਰਾ ਤੇਜਾ ਕਲਾਂ ਤੋਂ ਅੱਠ ਹਜ਼ਾਰ ਰੁਪਏ ਦਾ ਕੇਬਲ ਸਮਾਨ ਗਿਆ। ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਦੋ ਲੱਖ ਬਾਹਠ ਹਜ਼ਾਰ ਸੱਤ ਸੌ ਦਸ ਰੁਪਏ। ਇਸੇ ਤਰ੍ਹਾਂ ਦੂਖ ਨਿਵਾਰਨ ਪਟਿਆਲਾ ਤੋਂ ਨੌ ਲੱਖ ਛਿਆਹਠ ਹਜ਼ਾਰ ਤਿੰਨ ਸੌ ਪਚਾਸੀ ਰੁਪਏ। ਇਹ ਲਗਭਗ ਸਤਵੰਜਾ ਸਤੱਤਰ ਲੱਖ ਚਾਲੀ ਹਜ਼ਾਰ ਦੋ ਸੌ ਤੇਤੀ ਰੁਪਏ ਇਹ ਅਪਡੇਟ ਆ ਨੌ ਨੌ ਤੱਕ। ਹੁਣ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਮੇਸ਼ਾ ਹੀ ਇਹ ਉਲਾਂਭਾ ਰਿਹਾ ਵੀ ਲੋਕਾਂ ਨਾਲ ਨਹੀਂ ਖੜਦੀ, ਪਰ ਲੋਕਾਂ ਨਾਲ ਤੇਈ ਵਿੱਚ ਵੀ ਖੜੇ, ਪਹਿਲਾਂ ਵੀ ਖੜੇ। ਇਹ ਗੁਰੂ ਕੀ ਗੋਲਕ ਚੋਂ ਮਾਇਆ ਆਉਂਦੀ ਆ ਤੇ ਉਹਨਾਂ ਕਾਰਜਾਂ ਲਈ ਖਰਚੇ ਕੀਤੇ ਜਾਂਦੇ ਆ। ਤੇ ਅੱਜ ਵੀ ਗੱਲਾਂ ਹੁੰਦੀਆਂ ਵੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਕੇਰਲਾ 'ਚ ਹੜ੍ਹ ਹੋਇਆ ਆਇਆ ਹੁੰਦਾ ਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਪਹੁੰਚੇ ਹੋਣਾ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਯਤਨ ਆਪਣੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਤੌਰ ਤੇ ਯਤਨ ਜਾਰੀ ਆ ਉਹਨਾਂ ਦੇ ਵੀ ਵੱਡੇ ਪੱਧਰ ਤੇ, ਬਾਕੀ ਜਥੇਬੰਦੀਆਂ ਵੀ ਉਹ ਵੀ ਆਪਣਾ ਜਿਹੜਾ ਆ ਯੋਗਦਾਨ ਪਾ ਰਹੇ ਆ ਬਾਖੂਬੀ। ਪਰ ਕਿਉਂਕਿ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਦੇ ਵੀ ਆਪਣੇ ਫਰਜ਼ਾਂ ਤੋਂ ਪਿੱਛੇ ਨਹੀਂ ਮੁੜਦੀ। ਸੋ ਮੇਰਾ ਕਹਿਣ ਤੋਂ ਭਾਵ ਕਿ ਅੱਜ ਵੀ ਅਸੀਂ ਬੈਠ ਕੇ, ਕਿਉਂਕਿ ਹੁਣ ਪਾਣੀ ਸੁੱਕ ਰਿਹਾ, ਮੈਂ ਅੱਜ ਸਵੇਰੇ ਡੇਰੇ ਬਾਬਾ ਨਾਨਕ ਵੀ ਗਿਆ, ਫਿਰ ਮੈਂ ਰਮਦਾਸ ਧੰਨ ਧੰਨ ਬਾਬਾ ਬੁੱਢਾ ਜੀ ਦਾ ਉੱਥੇ ਜੋੜ ਮੇਲਾ ਸੀ, ਉੱਥੇ ਵੀ ਗਿਆ ਤੇ ਅਜਨਾਲੇ ਵਿੱਚ ਵੀ ਹੋ ਕੇ ਆਇਆ। ਕੁਛ ਜ਼ਮੀਨਾਂ ਆ ਜਿਹੜੀਆਂ ਜ਼ਮੀਨਾਂ ਦੇ ਵਿੱਚ ਕਾਸ਼ਤ ਨਹੀਂ ਹੋ ਸਕਣੀ, ਉਹਨਾਂ ਦੇ ਵਿੱਚੋਂ ਪਾਣੀ ਨਹੀਂ ਸੁੱਕਣਾ, ਝੋਨਾ ਵੀ ਮਰ ਗਿਆ ਤੇ ਕਣਕ ਵੀ ਮਰ ਜਾਣੀ ਆ। ਕੁਛ ਏਰੀਏ ਜਿਹੜੇ ਆ ਉੱਥੇ ਝੋਨਾ ਉੱਤੇ ਰੇਤਾ ਮਿੱਟੀ ਪੈ ਗਈ, ਉਹਨੂੰ ਕਿਵੇਂ ਖੁਰਚਣਾ, ਉਹਨੂੰ ਕਿਵੇਂ ਪੱਧਰੀ ਕਰਨਾ, ਇਹ ਜ਼ਿਮੀਂਦਾਰ ਲਈ ਚਿੰਤਾ ਦਾ ਵਿਸ਼ਾ ਬਣਿਆ ਹੈ। ਅਸੀਂ ਲਗਭਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕਾਰਜਾਂ ਲਈ ਵੀਹ ਕਰੋੜ ਰੁਪਈਆ ਰਾਖਵਾਂ ਰੱਖਿਆ, ਜਿਹਦੇ ਵਿੱਚ ਮੋਟੇ ਤੌਰ ਦੇ ਉੱਤੇ ਇਹ ਨਹੀਂ ਵੀ ਸਾਰੇ ਖਰਚ ਹੋ ਜਾਣੇ, ਬਚ ਵੀ ਸਕਦੇ ਆ, ਪਰ ਅਸੀਂ ਇਹ ਕਿਹੜੇ ਕਿਹੜੇ ਢੰਗ ਚੋਂ ਕਿੱਥੋਂ ਕਿੱਥੋਂ ਪੈਸੇ ਚੱਕੇ ਆ, ਇਹ ਸਾਰੇ ਵਿੱਚ ਇੱਕ ਵੱਡਾ ਯੋਗਦਾਨ EMPLOYEES ਦਾ ਵੀ ਆ। ਨਾਲ ਦੀ ਨਾਲ ਸਾਡੇ ਕੋਲ ਕੁਦਰਤੀ ਆਫਤਾਂ ਲਈ ਪੈਸੇ ਬਜਟ 'ਚ ਹੁੰਦੇ ਆ, ਜਿਹੜੇ ਕਈ ਵਾਰੀ ਕਾਰਜ ਕੰਮ ਹੋ ਜਾਂਦੇ, ਕਈ ਵਾਰੀ ਨਹੀਂ ਹੁੰਦੇ। ਇਹ ਸਾਰੇ ਅਸੀਂ ਵੱਖ-ਵੱਖ ਅੱਜ ਬੈਠ ਕੇ ਫੈਸਲਾ ਕੀਤਾ ਕਿ ਫਲੱਡ ਅਫੈਕਟਡ ਏਰੀਏ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਡੈਮੇਜ ਹੋਏ ਆ, ਉਹਨਾਂ ਨੂੰ ਤੁਰੰਤ ਪੰਜਾਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਊਗਾ।
ਉਹ ਕਿਹੜੇ ਕਾਰਜਾਂ ਲਈ? ਉਹ ਕਾਰਜਾਂ ਲਈ ਕਿ ਉਹ ਤਾਂ ਅਗਾਂਹ ਤੋਂ ਸੁਰੱਖਿਅਤ ਰਹਿਣ ਤੇ ਜਿਹੜਾ ਫਲੱਡ ਦੇ ਨਾਲ ਉੱਥੇ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਹੋ ਸਕੇ। ਕਈਆਂ ਥਾਵਾਂ ਤੇ ਜੇ ਜ਼ਿਆਦਾ ਵੀ ਲੱਗਣਗੇ, ਕਿਉਂਕਿ ਸੁਲਤਾਨਪੁਰ ਲੋਧੀ ਵਾਲੇ ਪਾਸੇ ਉਹ ਮੰਡ ਏਰੀਏ ਦੇ ਵਿੱਚ ਰਹਿੰਦੇ, ਉੱਧਰ ਅਕਸਰ ਇਹ ਆਫਤ ਰਹਿੰਦੀ ਆ। ਉਹ ਸਾਰਿਆਂ ਨੂੰ ਫਲੱਡ ਅਫੈਕਟਡ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਆਇਡੈਂਟੀਫਾਈ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਊਗਾ। ਉਹਦੇ ਨਾਲ ਦੀ ਨਾਲ ਇਹ ਵੀ ਫੈਸਲਾ ਹੋਇਆ ਕਿ ਬਹੁਤ ਸਾਰੇ ਸਕੂਲਾਂ ਦੇ ਬੱਚੇ, ਚਾਹੇ ਉਹ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਤੇ ਚਾਹੇ ਉਹ ਗੌਰਮੈਂਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਜਿਹੜੇ ਫਲੱਡ ਅਫੈਕਟਡ ਆ ਉਹਨਾਂ ਨੂੰ ਕਿਤਾਬਾਂ ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਦੀਆਂ ਕਿਤਾਬਾਂ ਹੜ੍ਹ ਗਈਆਂ, ਭਾਵੇਂ ਸੈਸ਼ਨ ਸ਼ੁਰੂ ਆ, ਸਤੰਬਰ ਹੋ ਗਿਆ, ਪਰ ਜਿਹੜੇ ਵੀ ਬੱਚਿਆਂ ਦੀਆਂ ਕੋਈ ਕਿਤਾਬਾਂ ਹੜ੍ਹ 'ਚ ਹੜ੍ਹ ਗਈਆਂ, ਉਹਨਾਂ ਨੂੰ ਵੀ ਅਸੀਂ ਸਾਰਾ ਜਿਹੜਾ ਆ ਫ੍ਰੀ ਮੁਫਤ ਕਿਤਾਬਾਂ ਲੈ ਕੇ ਦਿਆਂਗੇ। ਉਹ ਤੋਂ ਇਲਾਵਾ ਇੱਕ ਕਿਉਂਕਿ ਵੱਡਾ ਹੁਣ ਖਰਚ ਪੈਣਾ ਕਿ ਬੰਦਾ ਮਸ਼ੀਨਰੀ ਦਾ ਇੰਤਜ਼ਾਮ ਵੀ ਕਰ ਲੈਂਦਾ ਆ, ਜਿਹੜੀਆਂ ਵੱਡੀਆਂ ਜੇਸੀਬੀ ਆ ਇਹ ਕੁਛ ਥਾਵਾਂ ਤੇ ਤਾਂ ਉਹ ਚੱਲਣਗੀਆਂ ਤਾਂ ਫਸਲਾਂ ਦੀਆਂ ਪੱਧਰੀਆਂ ਜ਼ਮੀਨਾਂ ਹੋਣਗੀਆਂ, ਨਹੀਂ ਤਾਂ ਸ਼ਾਇਦ ਪੱਧਰੀਆਂ ਨਾ ਹੋ ਸਕਣ। ਰੇਤਾ ਉੱਤੇ ਪੈ ਗਈ, ਰੇਤਾ ਚੱਕੀ ਨਹੀਂ ਜਾਣੀ ਕਿਉਂਕਿ ਥੱਲੇ ਫਸਲ ਆ, ਉਹ ਮੇਰਾ ਖਿਆਲ ਨੁਕਸਾਨ ਵੱਡਾ, ਤੇ ਉਹ ਜੇਸੀਬੀ ਜਾਂ ਹੋਰ ਕੋਈ ਕਾਰਜ ਲੱਗਣਗੇ, ਚਾਹੇ ਟਰੈਕਟਰ ਲੱਗਣ। ਅਸੀਂ ਅੱਠ ਲੱਖ ਲੀਟਰ ਉਹਨਾਂ ਲਈ ਡੀਜ਼ਲ ਸੁਰੱਖਿਅਤ ਰੱਖਿਆ ਤਾਂ ਕਿ ਉਹ ਜ਼ਿਮੀਂਦਾਰ ਆਪਣਾ ਕਾਰਜ ਵੀ ਕਰੇ, ਚਾਹੇ ਟਰੈਕਟਰਾਂ ਤੋਂ ਕਰਾਵੇ, ਚਾਹੇ ਆਪਣੇ ਟਰੈਕਟਰਾਂ ਤੋਂ ਕਰੇ, ਚਾਹੇ ਕੋਈ ਹੋਰ ਦੂਸਰੀਆਂ ਐਨ ਜੀ ਓਜ਼ ਜਾਂ ਹੋਰ ਜਥੇਬੰਦੀਆਂ ਕਰਨ। ਸ਼੍ਰੋਮਣੀ ਅਕਾਲੀ ਦਲ ਨੇ ਵੀ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਵੀ ਉਹ ਟਰੈਕਟਰ ਚਲਾਵਾਂਗੇ। ਉਹ ਸਾਰਿਆਂ ਨੂੰ ਤੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਮੈਂਬਰ ਦੀ ਹਾਜ਼ਰੀ ਦੇ ਵਿੱਚ ਉਹ ਮੁਹੱਈਆ ਕੀਤਾ ਜਾਊਗਾ। ਇਹ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦੀ ਪੈਲੀ ਦਸ ਏਕੜ ਤੋਂ ਘੱਟ ਆ, ਉਹਨਾਂ ਨੂੰ ਵਧੀਆ ਸੀਡ ਕਣਕ ਦਾ ਮੁਹੱਈਆ ਕਰਵਾਇਆ ਜਾਊਗਾ, ਜਿਹੜੀ ਫਸਲ ਵਾਹੀ ਯੋਗ ਹੋ ਗਈ। ਉਹਦੇ ਲਈ ਅਸੀਂ ਸਾਰੇ ਜ਼ਿਮੀਂਦਾਰਾਂ ਨੂੰ ਬੇਨਤੀ ਕਰਾਂਗੇ, ਜਿਹੜੇ ਦਸ ਏਕੜ ਤੋਂ ਘੱਟ ਤੇ ਜ਼ਮੀਨ ਪੱਧਰੀ ਹੋ ਗਈ, ਉਹਨਾਂ ਨੂੰ ਡਬਲ ਇਨਸੈਂਟਿਵ ਦਿੱਤਾ ਜਾਊਗਾ ਜ਼ਮੀਨ ਪੱਧਰੀ ਕਰਨ 'ਚ ਤੇਲ ਤੇ ਨਾਲ ਦੀ ਨਾਲ ਸੀਡ ਵੀ ਉਹਨਾਂ ਨੂੰ ਵਧੀਆ ਕੁਆ- ਵਧੀਆ ਕੁਆਲਿਟੀ ਦੇ ਲੈ ਕੇ ਦਿੱਤੇ ਜਾਣਗੇ, ਤਾਂ ਕਿ ਆਪਣੇ ਆਪ ਨੂੰ ਉਹ ਮਹਿਸੂਸ ਨਾ ਕਰਨ। ਤੇ ਦੂਸਰੀ ਬੇਨਤੀ ਮੈਂ ਪੰਜਾਬ ਸਰਕਾਰ ਨੂੰ ਵੀ ਕਰਨੀ ਚਾਹੁੰਦਾ ਕਿ ਜਿਹੜਾ ਡੀਜ਼ਲ ਅਸੀਂ ਅੱਠ ਲੱਖ ਲੀਟਰ ਦੇਣਾ, ਇਹਦੇ ਤੇ ਵੈਟ ਖਤਮ ਕਰੋ, ਇਹ 'ਚ ਵੈਟ ਦੀ ਰਿਲੈਕਸੇਸ਼ਨ ਦਿਓ। ਜਿਹੜਾ ਪੰਜਾਬ ਵੈਟ ਉਹਨਾਂ ਤੋਂ ਵ- ਵਸੂਲ ਕਰਦਾ ਡੀਜ਼ਲ ਤੋਂ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਅਸੀਂ ਡੀਜ਼ਲ ਮੁਹੱਈਆ ਕਰਾਈਏ, ਉਹ ਤੋਂ ਵੈਟ ਦੀ ਰਿਲੈਕਸੇਸ਼ਨ ਦੇਣ ਤਾਂ ਕਿ ਜ਼ਿਮੀਂਦਾਰਾਂ ਦਾ ਹੋਰ ਫਾਇਦਾ ਹੋ ਸਕੇ। ਸੋ ਇਹ ਇੱਕ ਆਪਣਾ ਅੱਜ ਬੈਠ ਕੇ ਫੈਸਲਾ ਹੋਇਆ। ਦੂਜਾ, ਜਿਹੜਾ ਸਾਡਾ ਲੰਗਰ ਦਾ ਪ੍ਰਬੰਧ ਚੱਲਦਾ ਐਜ it is, ਉਹ ਐਸੇ ਤਰ੍ਹਾਂ ਕੰਟੀਨਿਊ ਰਹੂਗਾ। ਉਹ ਤੋਂ ਇਲਾਵਾ ਅਸੀਂ ਗੁਰੂ ਰਾਮਦਾਸ ਮੈਡੀਕਲ ਕਾਲਜ ਤੋਂ ਉੱਥੋਂ ਅਸੀਂ ਤੁਰੰਤ ਘੱਟੋ ਘੱਟ ਪੰਜਾਹ ਗੱਡੀਆਂ ਸਮੇਤ ਸਾਰੀਆਂ ਦਵਾਈਆਂ ਸਮੇਤ ਡਾਕਟਰ, ਉਹ ਅਸੀਂ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ ਉਹ ਫੈਸਲਾ ਕਰ ਲਾਂਗੇ ਤੇ ਉਹ ਸਾਰੀਆਂ ਉੱਥੇ ਤੋਰੀਆਂ ਜਾਣਗੀਆਂ, ਤਾਂ ਕਿ ਕੋਈ ਬੰਦਾ ਵਾਂਝਾ ਨਾ ਦਵਾਈ ਤੋਂ ਰਹਿ ਸਕੇ। ਤੇ ਅੱਜ ਇਹ ਵੀ ਬੈਠ ਕੇ ਫੈਸਲਾ ਹੋਇਆ ਕਿ ਜਿਹੜਾ ਹੁਣ ਤੁਰੰਤ ਵੱਡਾ ਚੁਣੌਤੀ ਆਉਣੀ, ਉਹ ਆਉਣੀ ਆ ਡੇਂਗੂ ਤੋਂ ਤੇ ਮਲੇਰੀਏ ਤੋਂ। ਮੈਂ ਅੱਜ ਵੀ ਜਾ ਕੇ ਆਇਆ ਤੇ ਮੈਂ ਵੱਖ-ਵੱਖ ਕੈਂਪਾਂ ਦੇ ਵਿੱਚ ਬਾਬਾ ਬੁੱਢਾ ਜੀ ਦੇ ਸਥਾਨ ਤੇ ਵੀ ਉੱਥੇ ਕੈਂਪ ਸੀ, ਉਰੇ ਦਮਦਮੀ ਟਕਸਾਲ ਨੇ ਵੀ ਮੈਡੀਕਲ ਕੈਂਪ ਲਾਇਆ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀਆਂ ਦਵਾਈਆਂ ਮੁਹੱਈਆ ਕਰਾਉਂਦੇ? ਉੱਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਅਸੀਂ ਪਹਿਲੇ ਦਿਨ ਤੋਂ ਹੀ ਵੈਨਾਂ ਛੱਡੀਆਂ ਆ, ਜਿਹੜੀਆਂ ਐਂਬੂਲੈਂਸਾਂ ਆ ਉਹ ਉੱਥੇ ਪਿੰਡਾਂ ਦੇ ਵਿੱਚ ਆਉਂਦੀਆਂ ਸਮੇਤ ਦਵਾਈਆਂ ਦੇ ਸਮੇਤ ਡਾਕਟਰ। ਪਰ ਹੁਣ ਅਸੀਂ ਉਹਨੂੰ ਘੇਰਾ ਉਹਦਾ ਵਧਾ ਰਹੇ ਕਿਉਂਕਿ ਪਾਣੀ ਸੁੱਕ ਰਿਹਾ ਹੌਲੀ ਹੌਲੀ ਤੇ ਇਹਨਾਂ ਦੀ ਰੀਹੈਬਿਲਿਟੇਸ਼ਨ ਵੀ ਸਾਰਿਆਂ ਦੀ ਹੋਣੀ ਆ। ਸੋ ਉਹਦੇ ਵਿੱਚ ਉਹ ਕਹਿੰਦੇ ਜੀ ਮੋਟੇ ਤੌਰ ਤੇ ਸ਼ੂਗਰ ਦੇ ਬੜੇ ਪੇਸ਼ੈਂਟ ਆਉਂਦੇ ਆ, ਤੇ ਮੈਂ ਕਿਹਾ ਵੀ ਸ਼ੂਗਰ ਤੁਸੀਂ ਚੈੱਕ, ਉਹ ਕਹਿੰਦੇ ਜੀ ਅਸੀਂ ਕਿੱਟ ਰੱਖੀ ਆ, ਅਸੀਂ ਚੈੱਕ ਕਰਦੇ ਆ ਫੇਰ ਦਿੰਦੇ ਆ। ਇਸੇ ਤਰ੍ਹਾਂ ਹੁਣ ਵੱਡੀ ਜਿਹੜੀ ਆ ਉਹ ਆ ਜਾਂਦੀ ਬੀ ਕੰਪਲੈਕਸ ਦੀ, ਪਾਣੀ ਦੂਸ਼ਿਤ ਹੋ ਜਾਂਦਾ, ਲਿਵਰ ਇਫੈਕਟ ਹੋ ਜਾਂਦਾ, ਲਿਵ ਬਾਵਨ ਜਾਂ ਉਹਦੇ ਨਾਲ ਵਿਕਾਸੋਲ, ਇਹ ਲਾਗਤ ਵੱਧ ਆ। ਤੇ ਮੈਂ ਉਹਨਾਂ ਨੂੰ ਸੁਜੈਸਟ ਵੀ ਕਰਕੇ ਆਇਆ ਵੀ ਜਿਹੜਾ ਵੀ ਕੈਂਪ ਲਾਉਂਦਾ ਉਹ ਚਾਰ ਦਵਾਈਆਂ ਜ਼ਰੂਰ ਨਾਲ ਰੱਖੇ, ਇੱਕ ਬੀ ਲਿਵ ਰੱਖੇ, ਇੱਕ ਨਾਲ ਵਿਕਾਸੋਲ ਰੱਖੇ ਤੇ ਇੱਕ ਨਾਲ ਆ ਤਾਪ ਖੰਘ ਲਈ, ਇਹ ਵੀ ਕਿਉਂਕਿ ਬਿਮਾਰੀ ਚੱਲਣੀ ਆ, ਇਹਦੇ ਲਈ ਵੀ ਆਪਣਾ ਤੁਰੰਤ ਜਿਹੜਾ ਉਹ ਇੰਤਜ਼ਾਮ ਕੀਤਾ ਜਾਵੇ। ਸੋ ਮੋਟੇ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਸੰਭਾਲ ਜਿਹੜੇ ਇਫੈਕਟ ਹੋਏ ਆ, ਕਿਸੇ ਨੀਂਹ ਬਹਿ ਗਈ, ਕਿਸੇ ਦਾ ਹੋਰ ਨੁਕਸਾਨ ਕਿਸੇ ਪਾਸਿਓਂ ਹੋ ਗਿਆ, ਉਹਨਾਂ ਨੂੰ ਤੁਰੰਤ ਜਿਹੜੀ ਆ ਇਹ ਮੁਹੱਈਆ ਕੀਤੀ ਜਾਊਗੀ ਪੰਜਾਹ ਪੰਜਾਹ ਹਜ਼ਾਰ ਰੁਪਈਆ। ਤੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਆਇਡੈਂਟੀਫਾਈ ਕਰਾਂਗੇ ਉਹਨਾਂ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਫ੍ਰੀ ਤੌਰ ਤੇ ਕਿਤਾਬਾਂ ਸਾਰੀਆਂ ਤੇ ਅੱਠ ਲੱਖ ਲੀਟਰ ਜਿਹੜਾ ਡੀਜ਼ਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਾਊਗੀ। ਤੇ ਜ਼ਿਮੀਂਦਾਰਾਂ ਨੂੰ ਦਸ ਏਕੜ ਤੋਂ ਘੱਟ ਵਾਲਿਆਂ ਨੂੰ ਸੀਡ ਜਿਹੜਾ ਉਹ ਵਧੀਆ ਸੀਡ, ਫਾਰਮੈਲਿਟੀ ਨਹੀਂ, ਤੇ ਉਹ ਵਧੀਆ ਸੀਡ ਜਿਹੜਾ ਦਿੱਤਾ ਜਾਊਗਾ। ਲੋੜਵੰਦਾਂ ਲਈ ਲੰਗਰ ਜਿਹੜਾ ਐਜ it ਜੇ ਚੱਲ ਰਿਹਾ ਉਹ ਜਾਰੀ ਰਹੂਗਾ। ਉਹ ਤੋਂ ਇਲਾਵਾ ਹੁਣ ਇੱਕ ਕਿਉਂਕਿ ਕਈ ਦਿਨਾਂ ਦੀ ਗੱਲ ਚੱਲ ਰਹੀ ਆ ਵੀ ਆ ਜਿਹੜੀਆਂ ਫੌਗਿੰਗ ਦੀ ਮਸ਼ੀਨ ਆ ਉਹ ਅਸੀਂ ਦਸ ਭੇਜੀਆਂ ਸੀ ਵੱਖ-ਵੱਖ ਉਹ ਆਪਣੇ ਹਲਕਿਆਂ 'ਚ ਜਿੱਦਾਂ ਤਿੰਨ ਗੁਰੂ ਕੇ ਬਾਗ ਭੇਜੀਆਂ, ਦੋ ਮੁਕਤਸਰ ਸਾਹਿਬ ਭੇਜੀਆਂ, ਦੋ ਅਸੀਂ ਭੇਜੀਆਂ ਆਪਣੇ ਰਮਦਾਸ, ਦੋ ਭੇਜੀਆਂ ਡੇਰਾ ਬਾਬਾ ਨਾਨਕ। ਉਹ ਮਸ਼ੀਨ ਜਿਹੜੀ ਉਹ ਪੈਂਤੀ ਮਿੰਟ ਦਵਾ ਛਿੜਕਦੀ ਆ, ਫਿਰ ਦਸ ਮਿੰਟ ਦੀ ਉਹਦੇ ਵਿੱਚ ਉਹਨੂੰ ਰੈਸਟ ਹੁੰਦੀ, ਉਸ ਤੋਂ ਬਾਅਦ ਫਿਰ ਛਿੜਕਦੀ ਆ। ਤੇ ਉਹ ਅਸੀਂ ਮਸ਼ੀਨਾਂ ਦੀ ਤਾਦਾਦ ਵੀ ਵਧਾਵਾਂਗੇ। ਜਿਹੜੀ ਵੱਡੀ ਮਸ਼ੀਨ ਆ, ਕਿਉਂਕਿ ਉਹ ਚੱਲਦੀ ਆ ਟਰੈਕਟਰ ਦੇ ਉੱਤੇ ਜਾਂ ਵੱਡੇ ਹਾਥੀਆਂ ਦੇ ਉੱਤੇ, ਤੇ ਪਿੰਡਾਂ ਦੇ ਵਿੱਚ ਜਾਣ ਦਾ ਹਾਲੇ ਰਾਹ ਖੜਾ ਕੋਈ ਨਹੀਂਗਾ। ਤੇ ਇਹ ਜਿਹੜੀ ਛੋਟੀ ਮਸ਼ੀਨ ਪੈਂਤੀ ਹਜ਼ਾਰ ਦੀ ਆਉਂਦੀ ਆ, ਇਹ ਬੰਦਾ ਸਕੂਟਰ ਮੋਟਰਸਾਈਕਲ ਤੇ ਜਾਂ ਆਪਣੀ ਪਿੱਠ ਪਿੱਛੇ ਲਾ ਕੇ ਵੀ ਸਪਰੇਅ ਕਰ ਸਕਦਾ ਆ। ਮੈਂ ਦੋ ਅਕਾਊਂਟ ਨੰਬਰ ਪਿਛਲੀ ਵਾਰੀ ਇੱਥੋਂ ਨਸ਼ਰ ਕੀਤੇ ਸੀ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ, ਇਹ ਕਾਰਜ ਤੁਹਾਡੇ ਗੁਰੂ ਕੇ ਗੋਲਕ ਚੋਂ ਆ, ਇਹ ਕੋਈ ਕਿਸੇ ਬੰਦੇ ਦੇ ਨਹੀਂ ਇੰਡੀਵਿਜੂਅਲ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਰਤਾ ਬਾਡੀ ਆ। ਤੇ ਕਈ ਵਾਰੀ ਫਿਰ ਮੇਰੇ ਤੇ ਵੀ ਮੇਰੇ ਮੈਂਬਰ ਸਾਥੀ ਸਾਰੇ ਬੈਠੇ ਆ, ਤੇ ਕਈ ਵਾਰੀ ਮੇਰੇ ਨਾਲ ਫਿਰ ਕਈ ਵਾਰੀ ਹੋ ਜਾਂਦੀਆਂ ਵੀ ਜੀ ਇਹ ਕੰਜੂਸੀ ਬੜੀ ਕਰਦਾ, ਤੇ ਮੈਂ ਕੰਜੂਸੀ ਅੱਜ ਸੋਚਦਾ ਸੀ ਗੁਰੂ ਸਾਹਿਬ ਜੀ ਆਹ ਆਹ ਸਮਾਂ ਇੱਦਾਂ ਦਾ, ਤੇ ਜੇ ਕੰਜੂਸੀ ਕੀਤੀ ਹੋਆ ਤੇ ਅੱਜ ਲੋਕਾਂ ਦੇ ਕੰਮ ਵੀ ਆ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਨੂੰ, ਤੁਸੀਂ ਵੀ ਵੱਧ ਤੋਂ ਵੱਧ ਇਹ 'ਚ ਯੋਗਦਾਨ ਪਾਵੋ। ਜਿੰਨਾ ਵੀ ਮਾਈ ਭਾਈ ਨੂੰ ਅਸੀਂ ਅਕਾਊਂਟ ਨੰਬਰ ਨਸ਼ਰ ਕੀਤੇ ਆ, ਉਹ ਆਨਲਾਈਨ ਉੱਥੋਂ ਪੇਮੈਂਟ ਵਿਦੇਸ਼ ਚੋਂ ਵੀ ਐਫ ਸੀ ਆਰ ਦੀ ਉਹ ਛੋੜਿਆ, ਉਹ ਖਾਤਾ ਸ੍ਰੀ ਦਰਬਾਰ ਸਾਹਿਬ ਦਾ, ਦੂਜਾ ਖਾਤਾ ਵੀ ਸ੍ਰੀ ਦਰਬਾਰ ਸਾਹਿਬ ਦਾ ਆ ਜਿਹੜਾ ਤੇਰਾਂ ਤੇਰਾਂ ਖਾਤਾ ਆ। ਸੋ ਇਹ ਵੱਧ ਤੋਂ ਵੱਧ ਆਪਣੀ ਮਾਇਆ ਵੀ ਸਫਲ ਕਰੋ। ਤੇ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਤੇ ਅੱਜ ਵੀ ਕਹਿੰਦਾ, ਕਈ ਵਾਰੀ ਬੰਦਾ ਮਹਿਸੂਸ ਕਰਦਾ ਵੀ ਜੇ ਮੈਂ ਇਹਦੀ ਥਾਂ ਤੇ ਹੋਵਾਂ ਤੇ ਘੜੀ ਫੀਲਿੰਗ ਲੈ ਲੈਣੀ ਚਾਹੀਦੀ ਵੀ ਜੇ ਮੈਂ ਇਹਦੀ ਥਾਂ ਪਾਣੀ 'ਚ ਡੁੱਬਿਆ ਹੋਵਾਂ ਤੇ ਮੇਰੇ ਘਰ ਦੇ ਹਾਲਾਤ ਇੱਦਾਂ ਦੇ ਹੋਣ ਤੇ ਫਿਰ ਕੀ ਕਰੂਗਾ ਬੰਦਾ। ਸੋ ਇਸ ਕਰਕੇ ਪੰਜਾਬ ਦੇ ਲੋਕ ਆਪ ਮੁਹਾਰਾ ਇਸ ਸੇਵਾ ਦੇ ਰਾਸ਼ਨ ਬੰਦ ਕਰਾਓ। ਰਾਸ਼ਨ ਸਾਡੇ ਕੋਲ ਬਹੁਤ ਵੱਡੀ ਤਾਦਾਦ 'ਚ ਹੋ ਗਿਆ ਤੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਮਿਨੋਰਟੀ ਕਹਾਉਣਾ ਬੜਾ ਸੌਖਾ, ਮਿਨੋਰਟੀ ਦੇ ਵਿੱਚ ਬੇਜਿਲੇ ਦਰਪੇਸ਼ ਸਮੱਸਿਆਵਾਂ ਉਹਨਾਂ ਨੂੰ ਫੇਸ ਕਰਨਾ ਜਿੱਲੇ ਉਹਲੇ ਕਠਿਨਾਈਆਂ ਆਉਂਦੀਆਂ ਆ। ਮੈਂ ਦੇਖੇ ਮੁਸਲਿਮ ਭਾਈਚਾਰਾ ਪਰਸੋਂ ਵੀ ਇੱਥੇ ਮੈਂ ਆਇਆ ਤਾਂ ਆਏ ਸੀ, ਅੱਜ ਵੀ ਆਏ ਆ, ਤੇ ਉਹ ਜੈਪੁਰੋਂ ਲੈ ਕੇ ਆਏ ਆ ਬਹੁਤ ਸਾਰਾ ਜਿਹੜਾ ਰਾਸ਼ਨ। ਹਿੰਦੂ ਭਾਈਚਾਰਾ ਵੀ ਬਹੁਤ ਆ ਰਿਹਾ। ਇਹ ਵੀ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਗੁਰਪੁਰਬ ਪੱਚੀ ਨਵੰਬਰ ਨੂੰ ਆਉਣਾ, ਉਸ ਨਗਰ ਕੀਰਤਨ ਦੇ ਵਿੱਚ ਪੰਜਾਬ ਤੋਂ, ਇਹ ਮੈਂ ਰੂਲ ਆਊਟ ਨਹੀਂ ਕਰਦਾ, ਬਹੁਤ ਵੱਡਾ ਹੰਗਾਰਾ ਸਿੱਖਾਂ ਦੇ ਵਿੱਚ ਆ, ਹਿੰਦੂਆਂ ਦੇ ਵਿੱਚ ਆ। ਤੁਸੀਂ ਉਹ ਆ ਫੇਸਬੁੱਕ ਤੇ ਰੋਜ਼ ਆਉਂਦਾ ਨਾਲ ਦੀ ਨਾਲ, ਮੁਸਲਮਾਨ ਵੀਰ, ਹਿੰਦੂ ਵੀਰ, ਉਹ ਸਾਰੇ ਉਹਦੇ ਵਿੱਚ ਨਮਸਕਾਰ ਕਰਨ ਆਉਂਦੇ ਗੁਰੂ ਸਾਹਿਬ ਨੂੰ। ਅਸੀਂ ਇਹੋ ਮਿਸ਼ਨ ਲੈ ਕੇ ਤੁਰੇ ਸੀ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਨੇ ਇੱਕ ਧਰਮ ਲਈ ਆਪਣੀ ਕੁਰਬਾਨੀ, ਸੀਸ ਬਲੀਦਾਨ ਕੀਤਾ। ਤੇ ਅੱਜ ਮੈਨੂੰ ਕਿਸੇ ਨੇ ਇਹ ਆਈਡੀਆ ਵੀ ਦਿੱਤਾ ਸੀ ਵੀ ਇਹਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਦੇ ਵਿੱਚ ਵੀ ਰੱਖਿਆ ਜਾਵੇ, ਤੇ ਉਹ ਅਸੀਂ ਅੱਜ ਮਤਾ ਵੀ ਕੀਤਾ ਕਿ ਇਹਨੂੰ ਆਪਾਂ ਡਾਕਟਰ ਧਰਮਿੰਦਰ ਸਿੰਘ ਉਭਾ ਉਹਨੂੰ ਇਹ ਸਾਰਾ ਪਰਸੂ ਕਰੂਗਾ, ਤਾਂ ਕਿ ਪੱਚੀ ਨਵੰਬਰ ਨੂੰ ਅੰਤਰਰਾਸ਼ਟਰੀ ਦਿਵਸ ਦੇ ਤੌਰ ਤੇ ਵੀ ਇਹਨੂੰ ਮਨਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਧੰਨਵਾਦ। ਤੇ ਆ ਮੈਨੂੰ ਹੁਣੇ ਹੁਣੇ ਇੱਕ ਸਲਿੱਪ ਵੀ ਮਿਲੀ ਆ, ਜਿਹੜੇ ਸਾਡੇ ਸਾਬਕਾ ਮੁਲਾਜ਼ਮ ਆ, ਜਿਹੜੇ ਰਿਟਾਇਰ ਹੋ ਗਏ, ਉਹਨਾਂ ਨੂੰ ਪੈਨਸ਼ਨ ਤਾਂ ਮਿਲਦੀ ਨਹੀਂ ਕੋਈ ਵੀ, ਉਹਨੇ ਵੀ ਇੱਕ ਲੱਖ ਤੇ ਇੱਕ ਹਜ਼ਾਰ ਰੁਪਈਆ ਆਪਣਾ ਮਾਇਆ ਸਫਲ ਕੀਤੀ ਅੱਜ ਡੋਨੇਟ ਕਰਕੇ। ਬਹੁਤ ਸਾਰੇ ਵੀਰ ਤਾਂ ਗੁਪਤ ਗੁਪਤ ਆਪਣੇ ਡੋਨੇਸ਼ਨ ਦੇਈ ਜਾਂਦੇ ਆ। ਮੈਂ ਇਹ ਕਹਿ ਸਕਦਾ, ਤੁਹਾਡੀ ਮਾਇਆ ਇੱਕ ਇੱਕ ਪੈਸਾ ਸਹੀ ਢੰਗ ਨਾਲ ਲੱਗਣਾ ਤੇ ਵੱਧ ਤੋਂ ਵੱਧ ਆਪਾਂ ਯੋਗਦਾਨ ਦਈਏ, ਤੇ ਜੇ ਯੋਗਦਾਨ ਦੇਵਾਂਗੇ ਤੇ ਗੁਰੂ ਸਾਹਿਬ ਉਹਦੇ 'ਚ ਵਾਧਾ ਵੀ ਕਰਦੇ ਆ। ਸੋ ਫਿਰ ਦੁਬਾਰਾ ਤੋਂ ਤੁਹਾਡਾ ਵੀ ਸਾਰਿਆਂ ਦਾ, ਜਿਹੜੇ ਤੁਸੀਂ ਉਚੇਚੇ ਤੌਰ ਤੇ ਪਹੁੰਚੇ ਆ, ਤੁਹਾਡਾ ਧੰਨਵਾਦ। ਆਪਣੇ EMPLOYEES ਦਾ ਸਾਰਿਆਂ ਦਾ ਧੰਨਵਾਦ। ਆਪਣੇ ਸਾਡੇ ਮੈਂਬਰ ਸਾਹਿਬਾਨ ਜਿਨ੍ਹਾਂ ਨੇ ਵੀ ਆਪਣਾ ਯੋਗਦਾਨ ਪਾਇਆ, ਇਹਨਾਂ ਦਾ ਵੀ ਧੰਨਵਾਦ। ਸੋ ਮੈਂ ਅੰਤ ਦੇ ਵਿੱਚ ਇਹੋ ਹੀ ਕਾਮਨਾ ਕਰਦਾ, ਗੁਰੂ ਸਾਹਿਬ ਨੇ ਸਾਨੂੰ ਅਰਦਾਸ ਦੇ ਵਿੱਚ ਇੱਕੋ ਗੱਲ ਸਿਖਾਲੀ, ਜੇ ਸਿੱਖ ਇੱਕ ਵਾਰੀ ਅਰਦਾਸ ਕਰੇ, ਸਿੱਖ ਦਸ ਵਾਰੀ ਅਰਦਾਸ ਕਰੇ, ਸਿੱਖ ਦੇਸ਼ 'ਚ ਅਰਦਾਸ ਕਰੇ, ਸਿੱਖ ਵਿਦੇਸ਼ 'ਚ ਅਰਦਾਸ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਦੇਖਦਾ ਸੀ ਜਦੋਂ ਪਿੰਡਾਂ 'ਚ ਰਾਸਤਾਂ ਵਾਸਤਾ ਲੈ ਕੇ ਜਾਂਦੇ ਸੀ, ਕੋਈ ਨਹੀਂ ਦੇਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਦੂਜੀਆਂ ਜਥੇਬੰਦੀਆਂ ਨੇ ਕਿ ਹਿੰਦੂ ਆ, ਇਹ ਸਿੱਖ ਆ, ਇਹ ਮੁਸਲਮਾਨ ਆ, ਇਹ ਕ੍ਰਿਸਚੀਅਨ ਆ। ਸਾਰਿਆਂ ਨੂੰ ਵਾਬਸਤਾ ਇੱਕ ਸਤਿਗੁਰੂ ਜੀ ਦਾ ਜਿਹੜਾ ਪਵਿੱਤਰ ਸਿਧਾਂਤ ਆ, ਉਸ ਸਿਧਾਂਤ ਤੇ ਸਾਰ ਦੀ ਸਾਰਿਆਂ ਨੂੰ ਰੱਖਿਆ। ਸੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅਸੀਂ ਨਾ ਅਸੀਂ ਪਿੰਡ ਪਿੰਡ ਜਾ ਰਹੇ ਸੀਗੇ ਤਾਂ ਅ, ਲੋਕਾਂ ਦੇ ਨਾਲ ਗੱਲਬਾਤ ਚੱਲ ਰਹੀ ਸੀਗੀ। ਅ, ਪਹਿਲੇ ਦਿਨ ਤੋਂ ਅਸੀਂ ਪਿੰਡਾਂ 'ਚ ਜਾ ਰਹੇ ਹਾਂ ਜੀ। ਇੱਕ ਗੱਲ ਸਾਹਮਣੇ ਆਈ ਹੈ, ਜਿਹੜੀਆਂ S G P C ਜਾਂ ਗੁਰੂ ਘਰਾਂ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਨੇ ਠੇਕੇ ਤੇ ਲਈਆਂ ਹੋਈਆਂ ਨੇ, ਉਹ ਫਸਲਾਂ ਬਰਬਾਦ ਹੋ ਗਈਆਂ ਨੇ। ਇਹ ਮੰਗ ਉੱਠ ਰਹੀ ਹੈ ਕਿ S G P C ਉਹ ਜਿਹੜੇ ਐਤਕੀ ਠੇਕਾ ਹੈ, ਉਹ ਮੁਆਫ ਕੀਤਾ ਜਾਵੇ। ਉਸ ਤੇ ਕੋਈ ਵਿਚਾਰ ਵਟਾਂਦਰਾ ਹੋਇਆ ਜੀ ਅੱਜ ਦੀ ਮੀਟਿੰਗ ਦੇ ਵਿੱਚ?
ਦੇਖੋ, ਮੈਂ ਹੁਣ ਰਮਦਾਸ ਤੋਂ ਆਇਆ, ਕਿਉਂਕਿ ਸਭ ਤੋਂ ਵੱਡੀ ਜ਼ਿਆਦਾ ਪੈਲੀ ਸਾਡੀ ਰਮਦਾਸ ਦੀ ਆ, ਬੀੜ ਬਾਬਾ ਬੁੱਢਾ, ਆਪਣੇ ਬਾਬਾ ਬੁੱਢਾ ਜੀ ਦੇ ਸਥਾਨ ਦੀ। ਉੱਥੇ ਵੀ ਇਹ ਪੱਤਰਕਾਰਾਂ ਨੇ ਮੈਨੂੰ ਸਵਾਲ ਕੀਤਾ ਸੀ।
ਠੀਕ ਹੈ।
ਅਸੀਂ ਜਦ ਬਾਕੀ ਕਾਰਜਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ ਤੇ ਇਹ ਵੀ ਵਿਚਾਰੇ ਅਫੈਕਟਡ ਆ, ਇਹ ਤਾਂ ਸਾਡਾ ਆਪਣਾ ਐਗਜ਼ੈਕਟਿਵ ਦਾ ਪਰਵਿਊ ਆ, ਉਹਦੇ ਉੱਤੇ ਪੂਰਨ ਤੌਰ ਤੇ ਗੌਰ ਕਰਕੇ ਉਹਨਾਂ ਨੂੰ ਵੀ ਕੰਪਨਸੇਟ ਕੀਤਾ ਜਾਊਗਾ।
ਹੂੰ
ਇੱਕ ਕਿਸਾਨ ਵੀ ਫਸਲੀ ਇੰਸ਼ੋਰੈਂਸ ਮੰਗਣ ਦੇ ਆ ਜੀ, ਜਿਹੜਾ ਨੁਕਸਾਨ ਹੋਇਆ ਉਹਨਾਂ ਦਾ ਸਰਕਾਰ ਕੋਲੋਂ।
ਦੇਖੋ, ਇਹ ਕੰਮ ਵੈਸੇ ਬਾਈ ਦਾ ਵੇ ਉੱਦਾਂ ਮੈਂ ਕਰਾਂ, ਆਹ ਦੇਖੋ ਦੋ ਬੰਨ ਲੱਗਣੇ ਸ਼ੁਰੂ ਹੋ ਗਏ। ਮੈਂ ਇਸ ਗੱਲ ਨੂੰ ਕੋਈ ਵਿਰੋਧ ਜਾਂ ਨਿੰਦਾ ਨਹੀਂ ਕਰਦਾ। ਇਹ ਜਿਹੜੇ ਕਾਰਜ ਹੁੰਦੇ ਆ, ਸਰਕਾਰਾਂ ਦੇ ਵੱਡੇ ਕਾਰਜ ਹੁੰਦੇ ਆ। ਅੱਜ ਲੋਕਾਂ ਨੂੰ ਕਿਉਂ ਆਪਣੇ ਹੱਥਾਂ ਦੇ ਵਿੱਚ ਇਹ ਕਾਰਜ ਲੈਣੇ ਪੈ ਗਏ? ਕਿਉਂਕਿ ਸਰਕਾਰ ਸੁੱਤੀ ਪਈ ਆ। ਜੇ ਅਨੰਦਪੁਰ ਸਾਹਿਬ ਦੀ ਸੜਕ ਆ, ਉਹ ਬਾਬੇ ਚਾਰ ਤਿੰਨ ਸਾਲ ਤੋਂ ਬਣਾ ਰਹੇ ਆ, ਬੜੀ ਚੌੜੀ ਚਾ ਫੋਰ ਲੇਨ ਸਿਕਸ ਲੇਨ ਬਣਾਤੀ ਆ। ਤੇ ਇੱਥੇ ਵੀ ਇਹ ਜਿਹੜੇ ਕਾਰਜ ਸਰਕਾਰਾਂ ਨੂੰ ਕਰਨੇ ਚਾਹੀਦੇ, ਸਰਕਾਰ ਕਰੇ, ਪਰ ਮੇਰਾ ਖਿਆਲ ਸਰਕਾਰ ਤਾਂ ਸੁੱਤੀ ਪਈ ਆ। ਅੱਜ ਲੋੜ ਆ ਇੰਡੀਵਿਜੂਅਲ ਨੂੰ, ਜਿਹਨੂੰ ਬੜਾ ਵੱਡਾ ਲਾਸ ਹੋਇਆ, ਕਿਉਂਕਿ ਹੜ੍ਹ ਘੜੀ ਮੁੜੀ ਨਹੀਂ ਆਉਂਦੇ। ਇਹ ਜਿਹੜੇ ਬੰਨ੍ਹ ਆ, ਇਹ ਤਾਂ ਲੱਗਣੇ ਹੀ ਆ ਤੇ ਲਾਉਣੇ ਵੀ ਚਾਹੀਦੇ, ਜ਼ਰੂਰੀ ਵੀ ਆ, ਪਰ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ। ਜਿਹੜੀ ਇੰਸ਼ੋਰੈਂਸ ਦੀ ਤੁਸੀਂ ਗੱਲ ਕੀਤੀ ਆ, ਇਹ ਸਰਕਾਰ ਨੂੰ ਗਾਹਾਂ ਤੋਂ ਕੋਈ ਪਾਲਿਸੀ ਬਣਾ ਲੈਣੀ ਚਾਹੀਦੀ ਆ। ਪਰ ਅੱਜ ਵੀ ਹਰ ਇੱਕ ਜ਼ਿਮੀਂਦਾਰ ਨੂੰ ਘੱਟੋ ਘੱਟ, ਕਿਉਂਕਿ ਜੇ ਝੋਨੇ ਦੀ ਲਗਾਈ ਤੋਂ ਲੈ ਕੇ ਤੁਸੀਂ ਵਢਾਈ ਤੱਕ ਜਾਓਗੇ ਤਾਂ ਮੇਰਾ ਖਿਆਲ ਵੀਹ ਕੁ ਹਜ਼ਾਰ ਰੁਪਈਆ ਤਾਂ ਖਰਚੇ ਦਾ ਝੋਨੇ ਦੀ ਲਵਾਈ, ਦਵਾਈ, ਸਿੰਚਾਈ ਦਾ ਆ ਜਾਂਦਾ। ਸੋ ਸਰਕਾਰਾਂ ਨੂੰ ਚਾਹੀਦਾ ਖੁੱਲ੍ਹ ਦਿਲ ਕੇ, ਖੁੱਲ੍ਹ ਦਿਲੀ ਨਾਲ ਜਿੰਨੇ ਫਲੱਡ ਅਫੈਕਟਡ ਏਰੀਏ ਉਹਨਾਂ ਨੂੰ ਪੈਸੇ ਦਿੱਤੇ ਜਾਣ।
ਤਾਂ ਜੇ ਇੱਕ ਪਾਸੇ ਤੇ ਸਾਰੇ ਜਣੇ ਸੇਵਾ ਕਰਨ ਦੇ ਨੇ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਮੁਤਵਾਜੀ ਜਿਹੜਾ ਆਪਣੇ ਆਪ ਬਣਾਇਆ, ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕੱਲ ਤੰਜ ਕੱਸਿਆ ਸੁ- ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਿ ਇਹ ਗੁਰੂ ਘਰ ਦੇ ਕੀਰਤਨ ਨੂੰ ਵੇਚ ਕੇ, ਗੁਰਬਾਣੀ ਨੂੰ ਵੇਚ ਕੇ ਇਹਨਾਂ ਨੇ ਪੈਸਾ ਕਮਾਇਆ, ਲੋਕਾਂ ਨੂੰ ਲੈ ਲੈਣਾ ਚਾਹੀਦਾ। ਕੀ ਇਹੋ ਜਿਹੀਆਂ ਸਿਆਸਤਾਂ ਸੋਭਦੀਆਂ ਇਹੋ ਜਿਹੇ ਕੰਮਾਂ ਦੇ ਵਿੱਚ?
ਮੈਂ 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 ਉਹਨਾਂ ਦੀ ਗੱਲ ਦਾ ਨਹੀਂ ਤੁਹਾਨੂੰ ਕੋਈ ਵੀ ਜਵਾਬ ਦੇਣਾ, ਤਾਂ ਉਹ ਜਵਾਬ ਦੇਣ, ਉਹਨੇ ਦੇ ਦਿੱਤਾ ਤੁਹਾਨੂੰ। ਪਰ ਜਿਹੜਾ ਗੁਰਬਾਣੀ ਵੇਚਣ ਦਾ ਕਰ ਸਾਨੂੰ ਘੱਟੋ ਘੱਟ ਤਿੰਨ ਕਰੋੜ ਰੁਪਈਆ, ਹੁਣ ਦੋ ਕਰੋੜ 'ਤੇ ਆ ਗਏ ਸੀ। ਇਹ ਪੰਜਾਹ ਲੱਖ ਤੋਂ ਸ਼ੁਰੂ ਹੋਇਆ ਸੀ। ਸਾਨੂੰ ਐਨੂਅਲ ਐਜੂਕੇਸ਼ਨ ਲਈ ਦੋ ਕਰੋੜ ਰੁਪਈਆ ਪੀ ਟੀ ਸੀ ਚੈਨਲ ਜਿਹੜਾ ਦਿੰਦਾ ਸੀ। ਹੁਣ ਜ਼ਿਆਦਾ ਅਸੀਂ ਇਹ ਬਣਾਇਆ, ਜ਼ਿਆਦਾ ਵੀ ਸਾਰਾ ਕੁਝ ਸ਼ੁਰੂ ਹੋਇਆ, ਅਸੀਂ ਆਪਣਾ ਯੂਟਿਊਬ ਚੈਨਲ ਬਣਾ ਲਿਆ। ਗੁਰੂ ਸਾਹਿਬ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕੀਤੀ। ਤੰਜ ਨਹੀਂ ਕੱਸਣੇ ਚਾਹੀਦੇ, ਜੇ ਕੋਈ ਕਾਰ ਚੰਗੀ ਕਰਦੇ ਆ ਤਾਂ ਉਹਦੀ ਸਰਾਹਨਾ ਕਰਨੀ ਬਣਦੀ ਹੈ।
ਇੱਕ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਅਹ, ਇੱਥੇ ਅਹ, ਹੜ੍ਹ ਪੀੜਤਾਂ ਦੇ ਸੇਵਾਵਾਂ ਵਿੱਚ ਏਜੰਸੀਆਂ ਰੋਲ ਨਿਭਾ ਰਹੀਆਂ ਨੇ ਕਿ ਇਹ ਜਿਹੜੀ ਅਹ, ਮਤਲਬ ਵੰਡੀ ਜਾ ਰਹੀ ਹੈ ਰਾਹਤ ਸਮੱਗਰੀ, ਇਹਦੇ ਚ ਰੋਲਾ ਪਵਾਉਣ ਦੇ ਵਿੱਚ ਏਜੰਸੀਆਂ ਦਾ ਹੱਥ ਹੈ ਕੋਈ?
ਦੇਖੋ, ਮੈਂ ਹੁਣ ਕਿਉਂਕਿ ਮੈਂ ਆਪ ਵੀ ਜਾਂਦਾ ਆ ਤੇ ਇਹ ਪਤਾ ਨਹੀਂ ਹੁਣ ਕੋਈ ਕਿਸੇ ਦੀ ਮਨਸ਼ਾ ਹੋਊਗੀ ਇਹੋ ਜਿਹੀ ਭੈੜੀ, ਪਰ ਅੱਜ ਤਾਂ ਜਿੱਥੇ ਜਿੱਥੇ ਗਏ ਆ ਸਾਰਿਆਂ ਨੂੰ, ਹਾਂ ਇਹ ਜ਼ਰੂਰ ਰਹੀ ਆ ਗੱਲ ਕਿ ਜਿੱਥੇ ਲੋੜਵੰਦ ਆ ਉਹ ਵਿਚਾਰੇ ਕਈ ਵਾਰੀ ਕੱਛਾਂ 'ਚ ਹੱਥ ਦੇ ਕੇ ਬਾਹਰ ਹੀ ਖੜ੍ਹੇ ਰਹਿੰਦੇ ਆ। ਕਈ ਵਾਰੀ ਮਹਿਸੂਸ ਹੁੰਦਾ ਨਾ ਆਪਾਂ ਨੂੰ ਵੀ, ਅਤੇ ਉਹਦੇ ਵਿੱਚ ਜ਼ਰੂਰ ਆ ਵੀ ਉਹ ਜਿਹੜੇ ਇੱਕ ਲੋਕਾਂ ਨੇ ਕੋਈ ਪ੍ਰੋਫੈਸ਼ਨ ਜਿਹਾ ਬਣਾ ਲਿਆ, ਉਹ ਅੰਮ੍ਰਿਤਪਾਲ ਦੇਣ ਜਾਵੇ ਤਾਂ ਵੀ ਮੋਹਰੇ, ਸਰਦਾਰ ਰਘੁਜੀਤ ਵਿਰਕ ਦੇਣ ਜਾਵੇ ਉਹ ਵੀ ਮੋਹਰੇ, ਇੱਦਾਂ ਦੀਆਂ ਤਾਂ ਹੈਗੀਆਂ। ਬਾਕੀ ਪਤਾ ਨਹੀਂ ਹੁਣ ਏਜੰਸੀਆਂ ਦਾ ਕੋਈ ਇੱਦਾਂ ਦਾ ਹੋਵੇ ਵੀ ਇਹ ਤਾਂ ਸਰਕਾਰਾਂ ਹੀ ਜਾਣਦੀਆਂ।
ਪ੍ਰਧਾਨ ਜੀ, ਇੱਕ ਸਾਰਾਗੜੀ
ਪ੍ਰਧਾਨ ਜੀ, ਸੋਲਾਂ ਸੌ ਕਰੋੜ ਰੁਪਇਆ ਪ੍ਰਧਾਨ ਮੰਤਰੀ ਦੇ ਕੇ ਗਏ ਨੇ, ਪਰ ਹਰ ਕੋਈ ਕਹਿੰਦਾ ਕਿ ਇਹ ਘੱਟ ਹੈ, ਊਠ ਦੇ ਮੂੰਹ 'ਚ ਜ਼ੀਰਾ, ਹਰ ਪਾਸੇ ਗੱਲਾਂ ਹੋ ਰਹੀਆਂ ਨੇ। ਤੁਹਾਨੂੰ ਕੀ ਲੱਗਦਾ ਇਸ ਬਾਰੇ?
ਦੇਖੋ, ਸਰਕਾਰਾਂ ਨੂੰ ਖੁੱਲ੍ਹਾ ਹੱਥ ਰੱਖਣਾ ਚਾਹੀਦਾ। ਸਰਕਾਰਾਂ ਲੋਕ ਇਸੇ ਕੰਮ ਨੂੰ ਬਣਾਉਂਦੇ ਆ ਕਿ ਸਾਡੀ ਰਖਵਾਲੀ ਕੀਤੀ ਜਾਵੇ, ਸਾਡੀ ਸੋਸ਼ਲ ਸਿਕਿਉਰਿਟੀ ਹੋਵੇ। ਅਤੇ ਆਹ ਤਾਂ ਜਿਹੜਾ ਪ੍ਰਕੋਪ ਹੋਇਆ, ਇਹ ਤਾਂ ਮੈਂ ਪਹਿਲਾਂ ਦੇਖਦਾ ਭਈ ਜੇ ਤਾਂ ਕਿਤੇ ਉੱਦਣ ਹੀ ਆ ਜਾਂਦੇ, ਪਤਾ ਲੱਗਣਾ ਸੀ ਵੀ ਪੰਜਾਬ ਤਾਂ ਸਮੁੰਦਰ ਬਣਿਆ ਪਿਆ। ਅਤੇ ਦਿਲ ਖੋਲ੍ਹ ਕੇ ਪੈਸੇ ਦੇਣੇ ਚਾਹੀਦੇ ਆ। ਜ਼ਿਮੀਂਦਾਰ ਇੱਕ ਐਸਾ ਬੰਦਾ ਜਿਹੜਾ ਹਰ ਇੱਕ ਨੂੰ ਇਫੈਕਟ ਕਰਦਾ, ਇਹਦੇ ਕਾਰਜ ਦੇ ਉੱਤੇ ਸਾਰਾ ਸਿਸਟਮ ਸਮਾਜ ਦਾ ਬੱਝਾ ਆ, ਚਾਹੇ ਕੋਈ ਖੇਤ ਮਜ਼ਦੂਰ ਆ, ਚਾਹੇ ਕੋਈ ਆੜ੍ਹਤੀਆ ਆ, ਚਾਹੇ ਕੋਈ ਦੁਕਾਨਦਾਰ ਆ, ਸਾਰੇ ਬਿਜ਼ਨਸ ਇਸ ਖੇਤੀ ਦੇ ਨਾਲ ਜੁੜੇ ਹੋ ਆ। ਅਤੇ ਇਹ ਖੇਤੀ ਦੇ ਵਿੱਚ ਤਾਂ ਪ੍ਰਾਇਓਰਟੀ ਜਿਹੜੀ ਆ ਵੱਡੇ ਪੱਧਰ 'ਤੇ ਦੇਣੀ ਚਾਹੀਦੀ।
ਪ੍ਰਧਾਨ ਸਾਹਿਬ, ਇੱਕ ਕਰਤਾਰਪੁਰ ਕੋਰੀਡੋਰ ਨੂੰ ਖੋਲ੍ਹਣ ਦਾ ਬੜੀ ਦੇਰ ਤੋਂ ਮੰਗ ਹੈ, ਲੇਕਿਨ ਜਿਹੜਾ ਮੈਚ ਜਿਹੜਾ ਅਹ, ਤੁਸੀਂ ਵੀ ਪਿਛਲੇ ਦਿਨ ਹੀ ਬਿਆਨ ਵੀ ਦਿੱਤਾ ਸੀ, ਭਾਰਤ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ ਵਾ
ਪ੍ਰਧਾਨ ਜੀ, ਪੀਟੀਸੀ ਦਾ ਜਿਹੜਾ live ਹੈ, ਪੀਟੀਸੀ
ਐਤਵਾਰ ਨੂੰ ਸਰ ਇੰਡੀਆ ਪਾਕਿਸਤਾਨ ਦਾ ਮੈਚ ਹੋ ਰਿਹਾ।
ਇੰਡੀਆ ਪਾਕਿਸਤਾਨ ਦਾ।
ਇਹ ਰਾਜਨੀਤਿਕ ਗੱਲਾਂ ਰਾਜਨੀਤਿਕ ਗੱਲਾਂ ਉਹਨਾਂ ਨਾਲ ਕਰੋ।
ਦੂਜੇ ਪ- ਦੂ- ਦੂਜੇ ਪਾਸੇ ਕਰਤਾਰਪੁਰ ਕੋਰੀਡੋਰ ਬੰਦ ਹੈ ਜੀ, ਅਸੀਂ ਇਹ ਪੁੱਛਣਾ ਚਾਹ ਰਹੇ ਸੀਗੇ,
ਬੰਦ ਹੈ।
ਦੇਖੋ,
ਲਾਂਘਾ ਵੀ ਬੰਦ ਹੈ, ਕਰਤਾਰਪੁਰ ਕੋਰੀਡੋਰ ਬੰਦ ਹੈ, ਇੱਕ ਪਾਸੇ ਮੈਚ ਕਰਾ ਰਹੇ ਨੇ ਜੀ।
ਅਸੀਂ ਦੇਖੋ, ਜਿਹੜਾ ਭਾਈਚਾਰਾ ਆ ਉਹ ਬਹਾਲ ਹੋਣਾ ਚਾਹੀਦਾ, ਮੈਂ ਇਸ ਗੱਲ ਦਾ ਹੱਕ ਹਾਮੀ ਹਾਂ। ਅਤੇ ਪਿਛਲਾ ਜਿਹੜਾ ਸਾਡਾ ਜਥਾ ਗੁਰੂ ਪੰਜਮ ਪਾਤਸ਼ਾਹ ਦੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ 'ਤੇ ਜਾਣਾ ਸੀ, ਉਹ 'ਤੇ ਰੋਕ ਲਾ ਦਿੱਤੀ ਸੀ ਅਸੀਂ, ਤਾਂ ਵੀਜ਼ੇ ਵੀ ਸਾਨੂੰ ਮਿਲ ਗਏ ਸੀ। ਹੁਣ ਵੀ ਅਸੀਂ ਪ੍ਰੋਪਰ ਚੈਨਲ ਅਪਲਾਈ ਕੀਤਾ ਆ, ਵੀਜ਼ੇ ਸਾਨੂੰ ਮਿਲ ਜਾਣੇ ਆ ਅਤੇ ਸਰਕਾਰ ਤੋਂ ਵੀ ਮੰਗ ਕਰਦੇ ਹਾਂ। ਫਿਰ ਕਈ ਵਾਰੀ ਹੁੰਦਾ ਵੀ ਸਿਕਿਉਰਟੀਆਂ ਦੇ ਮਸਲੇ ਆ ਜਾਂਦੇ ਆ, ਅਤੇ ਮੈਂ ਇਸ ਗੱਲ ਦਾ ਹਾਮੀ ਵੀ ਭਾਈਚਾਰਾ ਜਿਹੜਾ, ਕਿਉਂਕਿ ਲਹਿੰਦਾ ਅਤੇ ਚੜ੍ਹਦਾ ਪੰਜਾਬ, ਇਹ ਬੜੀ ਵੱਡੀ ਸਾਂਝ ਹੈ ਇਹਨਾਂ ਦੀ। ਅਤੇ ਸਿੱਖ ਤਾਂ ਉਂਝ ਵੀ ਕੋਮਲ ਆ, ਚਾਹੇ ਵਿਦੇਸ਼ 'ਚ ਵੱਸਦਾ ਚਾਹੇ ਇੱਥੇ ਵੱਸਦਾ ਆ, ਅਤੇ ਭਾਈਚਾਰਾ ਜਿਹੜਾ ਵਧਾਉਣਾ ਚਾਹੀਦਾ, ਘਟਾਉਣਾ ਨਹੀਂ ਚਾਹੀਦਾ।
ਪ੍ਰਧਾਨ ਜੀ, ਪੀਟੀਸੀ ਦਾ ਜਿਹੜਾ live ਹੈ, ਹਜ਼ੂਰ ਸਾਹਿਬ ਤੋਂ ਵੀ ਚੱਲਦਾ, ਹੇਮਕੁੰਟ ਸਾਹਿਬ ਤੋਂ ਵੀ ਚੱਲਦਾ, ਦਿੱਲੀੋਂ ਵੀ ਚੱਲਦਾ, ਪਟਨਾ ਸਾਹਿਬ ਤੋਂ ਵੀ ਚੱਲਦਾ, ਅੰਮ੍ਰਿਤਸਰ ਤੋਂ ਵੀ ਚੱਲਦਾ।
ਪ੍ਰਧਾਨ ਪ੍ਰਧਾਨ ਜੀ, ਇੱਕ
ਇਹ ਟਾਰਗੇਟ ਅੰਮ੍ਰਿਤਸਰ ਨੂੰ ਕਿਉਂ ਕੀਤਾ ਜਾਂਦਾ ਹੈ? ਇਹ ਕਿਉਂ ਕਰਦੇ ਨੇ ਅੰਮ੍ਰਿਤਸਰ ਨੂੰ ਟਾਰਗੇਟ ਕਿ ਇੱਥੇ ਕੋਈ ਚੱਲਦਾ, ਜਦ ਕਿ ਜੇ ਫੰਡ ਮਿਲਦਾ ਪਿਆ ਤੇ ਅੰਮ੍ਰਿਤਸਰ ਨੂੰ ਮਿਲਦਾ ਪਿਆ, ਬਾਕੀਆਂ ਤੋਂ ਫੰਡ ਵੀ ਕੋਈ ਨਹੀਂ ਮਿਲਦਾ ਮਿਲਦਾ ਪੀਟੀਸੀ ਤੋਂ।
ਦੇਖੋ, ਜਿਹੜੇ ਬਾਕੀ ਆ, ਚਾਹੇ ਦਿੱਲੀ ਆ, ਉਹ ਪੈਸੇ ਦਿੰਦੇ ਆ।
ਚਾਹੇ ਦਿੱਲੀ ਕਮੇਟੀ ਆ ਉਹ, ਚਾਹੇ ਆਪਣੇ ਤੁਹਾਡੇ ਹੇਮਕੁੰਟ ਟਰਸਟ ਆ, ਉਹ ਸਾਰਾ ਲਾਈਵ ਕਰਨ ਲਈ ਪੈਸੇ ਦਿੰਦੇ ਆ। ਅਤੇ ਇਹ ਤਾਂ ਇਹੋ ਹੀ ਦੱਸ ਸਕਦੇ ਆ ਵੀ ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ ਆ। ਅਸੀਂ ਤਾਂ ਹੁਣ ਦੇਖੋ ਯੂਟਿਊਬ ਚਲਾ ਦਿੱਤਾ, ਬਹੁਤ ਸਾਰੇ ਵਿਦੇਸ਼ ਦੇ ਵਿੱਚ ਲੋਕ ਯੂਟਿਊਬ ਨਾਲ ਹੀ ਆਪਣਾ ਦੇਖੀ ਜਾਂਦੇ ਆ। ਅਤੇ ਮੈਂ ਆ ਸਾਡਾ ਹਰਭਜਨ ਭਗਤਾ ਖੜ੍ਹਾ, ਮੈਂ ਦੱਸ ਵੀ ਸਕਦਾ ਵੀ ਕਿੰਨੇ ਕੁ ਲੋਕ ਜਿਹੜੀ ਇਹਦੀ ਰੋਜ਼ ਰੀਚ ਵਿੱਚ ਆਉਂਦੇ ਆ। ਅਤੇ ਬਾਕੀ ਤੁਹਾਨੂੰ ਪਤਾ ਆ ਇਹ ਕਿਉਂਕਿ ਕਈ ਵਾਰੀ ਗੇਮਾਂ ਹੋਰ ਢੰਗ ਨਾਲ ਵੀ ਚੱਲ ਪੈਂਦੀਆਂ, ਪਰ ਮੈਂ ਕਿਉਂਕਿ ਆ ਅੱਜ ਜਿਹੜੇ ਕੰਮ ਲਈ ਬੈਠੇ ਆ, ਮੈਂ ਸਵੇਰੇ ਬਾਬਾ ਬੁੱਢਾ ਜੀ ਦੇ ਸਥਾਨ 'ਤੇ ਗਿਆ ਅਤੇ ਮੇਰਾ ਉਹ ਵੀ ਸੁਭਾਅ ਆ, ਮੈਂ ਸੋਗ ਦੇ ਤੌਰ 'ਤੇ ਨਹੀਂ ਕਹਿ ਰਿਹਾ, ਸਿੱਖ ਤਾਂ ਹੱਥ ਛਾਤੀ ਡਾਹ ਕੇ ਲੜਦਾ। ਮੈਂ ਇਹਨਾਂ ਗੱਲਾਂ ਤੋਂ ਥੋੜ੍ਹਾ ਗੁਰੇਜ਼ ਕਰਦਾ ਵੀ ਇਹਨਾਂ ਗੱਲਾਂ ਦੇ ਵਿੱਚ ਆਪਾਂ ਆਹ ਜਿਹੜਾ ਸਮਾਂ ਚੱਲ ਰਿਹਾ ਨਾਜ਼ੁਕ ਆ, ਇਹਦੇ ਵਿੱਚ ਸੇਵਾ ਦਾ ਯੋਗਦਾਨ ਪਾਈਏ। ਉੱਥੇ ਵੀ ਉਹ ਕਹਿੰਦੇ ਸੀ ਵੀ ਜੀ ਇਹਦੇ ਬਾਰੇ ਕੋਈ ਕਮੈਂਟ, ਮੈਂ ਕਿਹਾ ਕੋਈ ਨਹੀਂ, ਜਦੋਂ ਸਮਾਂ ਆਊਗਾ ਫਿਰ ਉਹ ਵੀ ਉਹਦੇ ਬਾਰੇ ਵੀ ਕਰਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਲ ਮਿਲ ਕੇ ਸੇਵਾ ਕਰੀਏ, ਤਕੜੇ ਹੋ ਕੇ ਪੰਜਾਬ ਨੂੰ ਇਸ ਕ੍ਰਾਈਸਿਸ ਦੇ ਵਿੱਚੋਂ ਕੱਢੀਏ।
ਪ੍ਰਧਾਨ ਜੀ, ਕੁਝ ਕੁਝ ਜਿਹੜੇ ਇੰਡੀਵਿਜੂਅਲ ਬੰਦੇ ਨੇ ਬਾਹਰ ਜਾ ਕੇ ਆਪਣੇ ਪੈਸੇ ਇਕੱਠੇ ਕਰੀ ਜਾਂਦੇ ਨੇ ਹੜ੍ਹਾਂ ਦੇ ਨਾਂ ਦੇ ਉੱਤੇ, ਤੇ ਇਹੋ ਜਿਹੀ ਸੰਗਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ ਕਿ ਕੋਈ ਸੰਸਥਾਵਾਂ ਨੂੰ ਪੈਸੇ ਦਿੱਤੇ ਜਾਣ, ਨਾ ਕਿ ਇੱਕ ਨਿੱਜੀ ਹੱਥਾਂ 'ਚ ਪੈਸੇ ਜਿਹੜੇ ਉੱਪਰ ਦਿੱਤੇ ਜਾਣ?
ਬਹੁਤ ਬਹੁਤ ਚੰਗੀ ਗੱਲ ਹੈ ਅੰਮ੍ਰਿਤਪਾਲ, ਤੇਰਾ ਸੁਝਾਅ ਜਿਹੜਾ ਬਹੁਤ ਚੰਗਾ ਆ। ਪਰ ਹੁਣ ਜਿੱਲੇ ਹਰ ਇੱਕ ਬੰਦਾ ਆਪਣੇ ਅੱਜ ਐਨ ਜੀ ਓ ਚਲਾ ਰਿਹਾ, ਕੋਈ ਸੋਸ਼ਲ ਆਪਣੀਆਂ ਸੰਸਥਾਵਾਂ ਚਲਾ ਰਿਹਾ, ਇਹ ਤਾਂ ਹੁਣ ਲੋਕ ਦੇਖਣ। ਮੈਂ ਤਾਂ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇੱਕ ਪੈਸੇ ਦੀ ਆਪਣੀ ਜ਼ਿੰਮੇਵਾਰੀ ਚੱਕਦੀ ਆ। ਅਤੇ ਜਦੋਂ ਸੰਸਥਾਵਾਂ ਜਿਹੜੀਆਂ ਵੱਡੀਆਂ ਹੁੰਦੀਆਂ, ਮਨੁੱਖ ਤਾਂ ਕਦੇ ਵੱਡੇ ਨਹੀਂ ਹੁੰਦੇ। ਸੰਸਥਾਵਾਂ ਸਦੀਵ ਕਾਲ ਜਿਉਂਦਿਆਂ ਰਹਿੰਦੀਆਂ, ਮਨੁੱਖ ਅੱਜ ਹੈਗੇ ਆ, ਕੱਲ੍ਹ ਨੂੰ ਨਹੀਂ ਹੋਣੇ। ਸੋ
ਪ੍ਰਧਾਨ ਜੀ, ਸ਼੍ਰੋਮਣੀ ਕਮੇਟੀ ਦੀਆਂ ਸੇਵਾਵਾਂ ਦੀ ਬਹੁਤ ਸ਼ਲਾਘਾ ਹੋ ਰਹੀ ਹੈ ਜੀ ਸਾਰੇ ਪਾਸੇ। ਜਦੋਂ ਸਰਕਾਰਾਂ ਹੱਥ ਖੜੇ ਕਰ ਗਈਆਂ ਨੇ, ਸ਼੍ਰੋਮਣੀ ਕਮੇਟੀ ਅੱਗੇ ਆਈ ਆ, ਔਰ ਇਹ ਸੇਵਾਵਾਂ ਕਦੋਂ ਤੱਕ, ਰਾਹਤ ਕਾਰਜ ਕਦੋਂ ਤੱਕ ਜਾਰੀ ਰਹਿਣ?
ਇਹ ਜਸ ਭਾਜੀ ਸਾਡੇ ਜਾਰੀ ਰਹਿਣਗੇ ਇਹ ਅਸੀਂ, ਕਿਉਂਕਿ ਆਹ ਜਿਹੜਾ ਹੁਣ ਕਾਰਜ ਚੱਲਣਾ ਆ, ਇਹ ਕਾਰਜ ਦੇ ਵਿੱਚ ਬਹੁਤ ਵੱਡੀ ਲੋੜ ਪੈਣੀ ਆ, ਕਿਉਂਕਿ ਮੈਂ ਆਪ ਜ਼ਿਮੀਂਦਾਰ ਆ। ਹੁਣ ਜਿੱਲੇ ਝੋਨਾ ਥੱਲੇ ਤੇ ਉੱਤੇ ਰੇਤਾ ਪੈ ਕੇ ਚਾਹੇ ਫੁੱਟੇ ਪਈ ਆ, ਉਹ ਰੇਤਾ ਚੱਕਣ ਲੱਗੋਗੇ ਤੁਸੀਂ ਵੀ ਥੱਲੇ ਝੋਨਾ ਵੀ ਵੱਢ ਹੋਊ, ਚੱਕ ਹੋਊਗਾ। ਉਹਨੂੰ ਜਿੱਲੇ ਤੁਸੀਂ ਪੱਧਰੇ ਕਰਨਾ ਆ, ਕਰਾਹ ਲਾਓਗੇ, ਕਰਾਹ ਵੀ ਟਰੈਕਟਰ ਛੇਤੀ ਚੱਕਦਾ ਨਹੀਂ। ਇਹ ਤਾਂ ਹੁਣ ਰਾਹਤ ਉਹਨਾਂ ਨੂੰ ਛੇ ਮਹੀਨੇ ਆਉਂਦੇ ਵੀ ਲੋੜ ਪੈਣੀ ਆ। ਇੱਕ ਤਾਂ ਫਸਲ ਜਾਂਦੀ ਲੱਗੀ ਅਤੇ ਦੂਜੀ ਜਿਹੜੀ ਅਸੀਂ ਹੁਣ ਇਸ ਕਰਕੇ ਭਈ ਜਿੰਨਾ ਚਿਰ ਉਹਨਾਂ ਦੀ ਗੁਰੂ ਸਾਹਿਬ ਕਿਰਪਾ ਕਰਨ, ਮਾਇਆ ਤਾਂ ਗੁਰੂ ਗੁਰਦੁਆਰੇ ਆਪਣੇ ਗੁਰੂ ਦੀਆਂ ਗੋਲਕਾਂ ਦੀ ਆ, ਸਤਿਗੁਰ ਸਤਿਗੁਰੂ ਜੀ ਦੀ ਬਖਸ਼ਿਸ਼ ਆ। ਅਤੇ ਉਹਦੇ ਲਈ ਅਸੀਂ ਜਿੰਨਾ ਕੁ ਅਸੀਂ ਯਤਨ ਅੱਜ ਵੀ ਸ਼ੁਰੂ ਕੀਤਾ ਆ, ਉਹਦੇ ਲਈ ਹੋਰ ਵੀ ਯਤਨਾਂ ਦੀ ਲੋੜ ਪਈ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਕਰੂਗੀ।
ਪ੍ਰਧਾਨ ਜੀ, ਇੱਕ ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਸਾਰਾਗੜ੍ਹੀ ਸਰਾਂ ਦੀ ਵੈਬਸਾਈਟ ਤੋਂ ਇੱਕ ਫੇਕ ਵੈਬਸਾਈਟ ਬਣਾ ਕੇ ਤਾਂ ਲੋਕਾਂ ਨਾਲ ਕਾਫੀ ਠੱਗੀ ਮਾਰੀ ਗਈ ਸੰਗਤਾਂ ਦੇ ਨਾਲ। ਤੁਸੀਂ ਹੁਣ ਵੀ ਅਕਾਊਂਟ ਨੰਬਰ ਦੇ ਰਹੇ ਹੋ ਸ੍ਰੀ ਦਰਬਾਰ ਸਾਹਿਬ ਦਾ, ਕੁਝ ਲੋਕਾਂ ਨੂੰ ਦੱਸੋਗੇ ਕਿ ਐਗਜ਼ੈਕਟ ਕਿੱਥੇ ਜਾ ਕੇ ਕਿਸ ਤਰ੍ਹਾਂ ਕਿਸ ਤਰ੍ਹਾਂ ਅਕਾਊਂਟ ਨੰਬਰ ਲੈਣਗੇ, ਤਾਂ ਕਿ ਲੋਕਾਂ ਨਾਲ ਫੇਕ ਆਈਡੀ ਬਣਾ ਕੇ ਜਾਂ ਫੇਕ ਪੇਜ ਬਣਾ ਕੇ ਦੁਬਾਰਾ ਨਾ ਠੱਗੀ ਵੱਜੇ?
ਵੈਬਸਾਈਟ ਤੇ ਸਾਡੀ
ਕਿਉਂਕਿ ਲੋਕ ਜਿਹੜੇ ਨੇ ਭੋਲੇ ਨੇ, ਉਹ ਦੇਖ ਕੇ ਸੇਵਾ ਪਾ ਦਿੰਦੇ ਨੇ, ਪਰ ਉਹ ਫੇਕ ਬਣਾ ਕੇ ਵੈਬਸਾਈਟਾਂ, ਉਹਨਾਂ ਤੇ ਠੱਗੀ ਵੱਜਦੀ ਹੈ ਜੀ।
ਕੇਵਲ ਸਾਡੀ ਵੈਬਸਾਈਟ ਤੇ ਆਉਣੀ sir.
ਉਹ ਉਹ ਇੱਦਾਂ ਆ ਭਈ ਕੁਛ ਤਾਂ ਆਪਾਂ ਜਿਹੜੇ ਪਿੱਛੇ ਸੀ ਉਹਨਾਂ ਤੇ ਪਰਚੇ ਵੀ ਦਰਜ ਕਰਵਾਏ, ਕੋਲ ਲੋਕੇਟ ਵੀ ਅਸੀਂ ਕੀਤੇ ਸੀ। ਹੁਣ ਕਿਉਂਕਿ ਇਹਦੇ ਵਿੱਚ ਇੱਕ ਵੈਬਸਾਈਟ ਦਾ ਵੀ ਨਾਲ ਦਿੱਤਾ ਗਿਆ, ਉਹ ਤੋਂ ਸਾਰਾ ਲੋਕੇਟ ਹੋ ਜਾਂਦਾ ਵੀ ਕਿੱਥੇ ਬੰਦੇ ਨੇ ਸਹੀ। ਤਾਂ ਹੀ ਮੈਂ ਕਹਿੰਦਾ ਸਹੀ ਥਾਂ ਤੇ ਪੈਸੇ ਜਾਣਗੇ, ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਹੁਣ ਯੁੱਗ ਬੜਾ ਤੇਜ਼ ਹੋ ਗਿਆ, ਠੱਗੀ ਵੱਲ ਨੂੰ ਦਿਮਾਗ ਲੋਕਾਂ ਦਾ ਜ਼ਿਆਦਾ ਚੱਲਦਾ, ਪਰ ਇਹ ਕਿਉਂਕਿ ਕਾਰਜ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਸਥਾਨ ਤੋਂ ਚੱਲਦੇ ਆ, ਤੇ ਜਿਹੜਾ ਇਸ ਸਥਾਨ ਨਾਲ ਠੱਗੀ ਮਾਰਨ ਦਾ ਯਤਨ ਕਰਦਾ ਤੇ ਸਤਿਗੁਰੂ ਜੀ ਪਤਾ ਨਹੀਂ ਵੀ ਸੌ ਗੁਣਾ ਭਰਮਾਉਂਦੇ ਹੋਰ ਕਰ।
Thank you sir, thank you sir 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 sir.
ਪ੍ਰਧਾਨ ਜੀ, ਪ੍ਰਧਾਨ ਜੀ, ਯੂਕਰੇਨ 'ਚ ਨਾ ਪੰਦਰਾਂ।